ਅੱਜ ਇੱਥੇ ਅੰਮ੍ਰਿਤਸਰ ਜੇਲ੍ਹ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਹੋਈ ਔਰ ਇਸ ਮੀਟਿੰਗ ਦੇ ਵਿੱਚ ਕ੍ਰਿਮੀਨਲ ਜਸਟਿਸ ਸਿਸਟਮ ਤੋਂ ਜੁੜੇ ਹੋਏ ਜਿੰਨੇ ਵੀ ਸਟੇਕ ਹোলਡਰਸ ਨੇ ਪੁਲਿਸ ਪ੍ਰੋਸੀਕਿਊਸ਼ਨ ਜੁਡੀਸ਼ਰੀ ਉਹਨਾਂ ਦੇ ਸਾਰਿਆਂ ਦੇ ਔਰ ਲਾਅ ਅਫਸਰਸ ਇਹਨਾਂ ਦੇ ਸਾਰਿਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ ਬੇਸਿਕ ਪਰਪਸ ਇਹਗਾ ਕਿ ਜਿਹੜੀ ਸਾਡੀ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਥਰੁਟੀਆਂ ਹੈ ਜਿਹੜੀ ਕੁਝ ਕਮੀ ਪੇਸ਼ੀਆਂ ਹੈ ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ ਡੀਜੀਪੀ ਸਾਹਿਬ ਵੱਲੋਂ ਇੱਕ ਉੱਚ ਪਦਨੀ ਕਮੇਟੀ ਬਣਾਈ ਗਈ ਹੈ ਆਈਜੀ ਪ੍ਰੈਜ਼ੈਂਸ ਹਾਂ ਮੈਂ ਉਸ ਨੂੰ ਹੈਡ ਕਰਦੇ ਹਾਂ ਬਾਕੀ ਸਾਡੇ ਕੋਆਪਰੇਟ ਮੈਂਬਰਸ ਨੇ ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟਰਾਈਲਸ ਹੈ ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲ ਸਕੇ ਇਸ ਤੋਂ ਇਲਾਵਾ ਜੇਲ ਅਥਾਰਟिटीज ਨਾਲ ਮਿਲ ਕੇ ਜਿਹੜੇ ਜੇਲ ਦੀ ਆਪਣੀ ਕੁਝ ਸਿਕਿਉਰਿਟੀ ਇਸ਼ੂਜ਼ ਹੈ ਜਿਹੜੇ ਕੁਝ ਹੋਰ ਸਮੱਸਿਆਵਾਂ ਨੇ ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਸਰਕਾਰ ਨੇ ਕੁਝ ਚੀਜ਼ਾਂ ਦੇ ਵਿੱਚ ਫਾਈਨਲ ਕੀਤੀਆਂ ਗਈਆਂ ਅੱਜ ਇਸ ਮੀਟਿੰਗ ਦੇ ਆ ਐਕਚੁਅਲੀ ਇਹ ਜਿਹੜੀ ਕਮੇਟੀ ਹੈ ਇਸਨੇ ਆਪਣੀ ਰეკਮੈਂਡੇਸ਼ਨਸ ਤਿਆਰ ਕੀਤੀਆਂ ਜੋ ਅਸੀਂ ਛੇਤੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੂੰ ਔਰ ਡੀਜੀ ਸਾਹਿਬ ਦੇ ਰਾਹੀਂ ਭੇਜਾਂਗੇ ਔਰ ਜਿਹੜੀ ਸਾਡੇ ਰეკਮੈਂਡੇਸ਼ਨਸ ਹਨ ਉਹਨੂੰ ਛੇਤੀ ਇੰਪਲੀਮੈਂਟ ਕੀਤਾ ਜਾਵੇਗਾ ਪਰ ਕੁਝ ਟ੍ਰਾਇਲਸ ਨੂੰ ਲੈ ਕੇ ਕਈ ਵਾਰ ਦਿੱਕਤ ਆਂਦੀ ਸਿਕਿਉਰਿਟੀ ਰੀਜ਼ਨ ਆ ਜਾਂਦਾ ਕੋਈ ਕਿਉਂਕਿ ਗੈਂਗਸਟਰਸ ਹੁੰਦੇ ਨੇ ਉਹਨਾਂ ਨੂੰ ਲੈ ਕੇ ਜਾਂਚ ਦਿੱਕਤ ਆਂਦੀ ਹੈ ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਰਨ ਵਾਸਤੇ ਜਿਹੜਾ ਹੈ ਪੀਸੀ ਸ਼ੁਰੂ ਕੀਤੀ ਜਾਏਗੀ ਫਿਰ हां वीसी दे जेड़ा ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੁਡੀਸ਼ੀਅਲ ਕੰਪਲੈਕਸਸ ਦੇ ਵਿੱਚ ਔਰ ਜਿਹੜਾ ਸਾਡੀ ਜੇਲ੍ਹਾਂ ਦੇ ਵਿੱਚ ਹੈ ਉਸ ਦੇ ਬਾਰੇ ਵੀ ਵਿਸਤ੍ਰਿਤ ਚਰਚਾ ਕੀਤੀ ਗਈ ਔਰ ਮੇਨ ਪਰਪਸ ਯਹੀ ਹੈ ਕਿ ਜਿਹੜਾ ਕੋਹੀਸ਼ਨ ਹੈ ਇਸ ਨੂੰ ਖਤਮ ਕਰਕੇ ਇਸ ਨੂੰ ਸਮੂਥਨੈਸ ਲਈ ਜਾਵੇ ਸਿਸਟਮ ਦੇ ਵਿੱਚ ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ ਉਹ ਫਾਸਟ ਹੋ ਸਕੇ ਸਰ ਪੈਂਡੈਂਸੀ ਕਿੰਨੀ ਕਿ ਨਜ਼ਰ ਆਈ ਹੈ ਕਿਉਂਕਿ ਤੁਸੀਂ ਕਿਹਾ ਕਿ ਜਲਦੀ ਕੇਸਿਸ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੈਂਡੈਂਸੀ ਦੇਖੋ ਇਟ ਵੈਰੀਜ਼ ਫ্রম ਮੰਥ ਟੂ ਮੰਥ ਪੁਲਿਸ ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ ਕਈ ਕਾਰਨ ਹੁੰਦੇ ਆ ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ ਕਈ ਵਾਰ ਵੀ ਸੀ ਲਿੰਕ ਦੀ ਕੋਈ ਇਸ਼ੂਜ਼ ਹੈ ਕੋਈ ਸੌਫਟਵੇਅਰ ਪਲੈਟਫਾਰਮਸ ਦੇ ਇਸ਼ੂਜ਼ ਹੈ ਇਹ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੈ ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਛੇਤੀ ਅਸੀਂ ਇੱਕ ਰეკਮੈਂਡੇਸ਼ਨਸ ਆਪਣੀ ਦੇਾਂਗੇ ਤਾਂ ਕਿ ਉਸ ਤੇ ਅਮਲ ਕਰਦਿਆਂ ਹੋਇਆ ਇਹ ਜਿਹੜਾ ਜਸਟਿਸ ਸਿਸਟਮ ਹੈ ਇਸ ਨੂੰ फास्ट ट्रैक ਤੇ ਲਾਇਆ ਜਾ। ਇੱਥੇ ਜੇ ਜੈਮਰ ਲੱਗੇ ਨੇ ਸਰ ਸੁਰੇ ਪੂਰੀ ਜੇਲ ਜੈਮਰ ਦੇ ਵਿੱਚ ਆ ਬਾਕੀ ਜੇਲਾਂ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਪ੍ਰੋਬਲਮਸ ਆ ਰਹੀਆਂ। ਕਿਉਂਕਿ ਉੱਥੇ ਪਿੱਛੇ ਬਿਰੋਧਪੁਰ ਦੀ ਗੱਲ ਆਈ ਸੀ 43000 ਕਾਜ਼ ਦੀ ਗੱਲ ਕੀਤੀ ਗਈ ਹੈ। ਪਰ ਤਰ ਹੋਈਆਂ ਸੀ ਉਹਦੇ ਤੇ ਸਰ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਸਿਰਫ ਇਨਾ ਹੀ ਕਹਿਣਾ ਚਾਹੁੰਗਾ ਬੇਸਿਕਲੀ ਇਹ ਜੇਲ ਡਿਪਾਰਟਮੈਂਟ ਦਾ ਮਸਲਾ ਹੈ ਇੱਕ ਇਸ਼ੂ ਹੈਗਾ ਹੈ। ਔਰ ਕੁਝ ਜੇਲਾਂ 'ਚ ਜੈਮਰਸ ਲੱਗੇ ਆ, ਕੁਝ ਲੱਗ ਰਹੇ ਆ, ਕੁਝ ਹੋਰ ਵੀ ਸਰਕਾਰ ਵੱਲੋਂ ਕਾਫੀ ਪੈਸਾ ਦਿੱਤਾ ਗਿਆ ਹੈ ਔਰ ਬੈਟਰਮੈਂਟ ਆਫ ਦਾ ਸਿਕਿਉਰਿਟੀ ਫॉर ਇਨਕਰੀਜ਼ਿੰਗ ਦਾ ਸਿਕਿਉਰਿਟੀ ਆਫ ਦਾ ਜੇਲਸ ਸੋ ਉਹ ਸਾਰੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਸ ਤਰ੍ਹਾਂ ਮੋਬਾਈਲ ਫੋਨਸ ਜਾਂ ਕੋਈ ਚਲਾ ਜਾਂਦਾ ਹੈ ਉਸ ਨੂੰ ਬਿਲਕੁਲ ਹੀ ਰੋਕਿਆ ਜਾ ਸਕੇ ਸਰ ਮੋਬਾਈਲ ਫੋਨ ਜਾਂਦੇ ਕਿੱਦਾਂ ਨੇ ਕੋਈ ਪਤਾ ਲੱਗਿਆ ਜਿਵੇਂ ਕਿ ਕਾਫੀ ਅਸੀਂ ਦੇਖਦੇ ਹਾਂ ਨਸ਼ਾ ਮਿਲ ਜਾਂਦਾ ਹੈ ਕਈ ਵਾਰੀ ਮੋਬਾਈਲ ਫੋਨਸ ਕਾਫੀ ਗਿਣਤੀ ਵਿੱਚ ਮਿਲਦੇ ਜੇਲ੍ਹ ਦੀ ਗੱਲ ਕਰੀਏ ਤੇ 35 ਮੋਬਾਈਲ ਫੋਨ ਮਿਲਦੇ ਕਿੱਦਾਂ ਨੇ ਸਰ ਪਹੁੰਚਦੇ ਕਿੱਦਾਂ ਨੇ ਅੰਦਰ ਹੁਣ ਤੱਕ ਪਤਾ ਲੱਗਿਆ ਵੈਸੇ ਹਾਂ ਇਹ ਸਾਰਾ ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਸੀਨੀਅਰ ਅਧਿਕਾਰੀਆਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਦੇ ਆਰ ਆਲਸੋ ਲੁਕਿੰਗ ਇਨਟੂ ਇਟ ਕਈ ਤਰੀਕੇ ਹੈਗੇ ਆ ਕਈ ਵਾਰ ਥਰੋ ਦੇ ਜ਼ਰੀਏ ਪਹੁੰਚਦੇ ਆ ਕਈ ਵਾਰ ਸਮਗਲ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਜਾਂਦੇ ਆ ਸੋ ਬਾਡੀ ਸਕੈਨਰਸ ਔਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜੇਲ੍ਹ ਡਿਪਾਰਟਮੈਂਟ ਵੱਲੋਂ ਤਾਂ ਕਿ ਇਹ ਜਿਹੜਾ ਫੋਨ ਸਮਗਲ ਹੋ ਕੇ ਅੰਦਰ ਜਾਂਦਾ ਇਹਨੂੰ ਰੋਕਿਆ ਜਾ ਸਕੇ ਔਰ जिथे कोई नहीं देखो मैं आई कैन ओनली टेल यू अबाउट वॉट पुलिस इज डूइंग एंड साढ़े वालों जदों भी कोई इस तरह का फोन रिकवरी का केस सामने आता है इमीजिएट एक्शन इज टेकन एफ आई आर इज लॉन्च और जे किसी मुलाजम की या किसी पुलिस या जेल अथॉरिटी या मुलाजम की कोई कॉल्यूजन नज़र आँदी है उन्होंने खिलाफ भी एक्शन लिया जाता है ਜਿਹੜਾ ਜਿਲ੍ਹਾ ਜਿਹੜੀਆਂ ਲੜਾਈਆਂ ਹੁੰਦੀਆਂ ਨੇ ਹਵਾਲਾਤੀ ਲੜਪੇਂਦੇ ਆ ਕਿਹਦੇ ਨਾਲ ਬੜੀ ਮਾਰਕੁੱਟ ਹੁੰਦੀ ਆ ਸੋ ਉਹ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ ਫਿਰ ਲਗਾਤਾਰ ਜਾਂ ਇਸ ਤਰ੍ਹਾਂ ਇਹ ਲੜਦੇ ਨੇ ਕੋਈ ਡਿਮਾਂਡ ਕਰਦੇ ਨੇ ਜਾਂ ਫਿਰ ਫੋਨ ਨੂੰ ਲੈ ਕੇ ਨਸ਼ੇ ਨੂੰ ਲੈ ਕੇ ਲੜਾਈ ਕਿਸ ਚੀਜ਼ ਦੀ ਹੁੰਦੀ ਆ ਅੰਦਰ ਨਹੀਂ ਇਹ ਮੇਰੇ ਖਿਆਲ ਜੇਲ੍ਹ ਅਥਾਰਟिटीज ਜ਼ਿਆਦਾ ਤੁਹਾਨੂੰ ਜੇਲ੍ਹ ਦੇ ਅੰਦਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਦੇ ਬਾਰੇ ਤੁਹਾਨੂੰ ਦੱਸ ਦੇਣਗੇ ਬਾਅਦ ਚ ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅੱਜ ਸਾਰੇ ਸੀਨੀਅਰ ਅਧਿਕਾਰੀ ਇਥੇ ਕਮਿਸ਼ਨਰ ਅੰਮ੍ਰਿਤਸਰ ਡੀਆਈਜੀ ਬਾਰਡਰ اور ਮੇਰੇ ਨਾਲ ਆਈਜੀ ਲਾਅ ਇਨ ਆਰਡਰ ਸਾਬ ਆਏ ਹੋਏ ਆ ਜੁਡੀਸ਼ੀਅਲ ਸਰਵਿਸਸ ਤੋਂ ਸਾਡੇ ਕੋਲ ਆਫਸਰਸ ਸੀਗੇ ਪ੍ਰੋਸੀਕਿਊਸ਼ਨ ਦੇ ਆਫਸਰਸ ਸੀਗੇ ਸੋ ਮੇਨ ਸੀਗਾ ਕਿ ਅਸੀਂ ਸਾਰੇ ਬੈਠ ਕੇ ਇਸ ਚੀਜ਼ ਤੇ ਵਿਚਾਰ ਵਿਮਰਸ਼ ਕਰੀਏ ਕਿ ਕਿਸ ਤਰ੍ਹਾਂ ਪੇਸ਼ੀਆਂ ਨੂੰ ਵਧਾਇਆ ਜਾ ਸਕੇ ਜਿਹਦੇ ਕਰਕੇ ਜੁਡੀਸ਼ੀਅਲ ਪ੍ਰੋਸੈਸ ਦੇਲੇ ਹੁੰਦਾ ਉਸ ਨੂੰ ਕਟਾਇਆ ਜਾਏ ਜਿ ਸਮਝਦੇ ਤੇ ਫੂਡ ਫੂਡ ਰਿਜ਼ਲਟਸ ਵੀ ਸਾਹਮਣੇ ਆਣਗੇ ਅਨੁਲਿ ਸਮਝ ਆਈ ਆਮ ਸ਼ੋਰ 100% ਕਿ ਇਹ ਔਰ ਜੋ ਵੀ ਸਾਡੀ ਰეკਮੈਂਡੇਸ਼ਨਸ ਹੋਣਗੀਆਂ ਉਹ ਸਾਰੇ ਸਟੇਟ ਦੇ ਉੱਤੇ ਅਸੀਂ ਭੇਜਾਂਗੇ ਔਰ ਇਸ ਦਾ ਬਹੁਤ ਪੋਜ਼ਿਟਿਵ ਰਿਜ਼ਲਟ ਤੁਹਾਡੇ ਸਾਹਮਣੇ ਹੈ ਥੈਂਕ ਯੂ ਵੈਰੀ ਮਚੀ ਕਰਵਾਉਣ ਦੇ ਕੈਪਸੂਲ ਸੇਰਿਓ ਕਿ ਜਿਹੜੇ ਕੈਟਾ ਵਾਈ ਕੈਟਾਗਰੀ ਵਾਈਜ਼ ਇਹ ਕੈਟਾਗਰੀ ਕੈਂਸਰ ਹੋਇਆ ਜਾਂ ਉਹਨੇ ਸਾਰੇ ਕਰਾਈ ਜਾਂਦੇ ਤੇ ਟੋਟਲ ਸਾਰੇ ਦੀ ਵੀਸੀ ਕਰਵਾਈ ਜਾਏਗਾ ਨਹੀਂ ਨਹੀਂ ਸਾਡੀ ਕੋਸ਼ਿਸ਼ ਤੇ ਇਹੀ ਹੈ ਕਿ 100% ਵੀਸੀ ਤੇ ਆ ਜਾਏ ਬਟ ਇਟ ਇਜ਼ ਅ ट्रांजिशन ਅਜੇ ਮਤਲਬ ਕਿਤੇ ਕੋਈ ਕਮੀ ਪੇਸ਼ ਹੈਗੀਆਂ ਕੋਈ ਸੌਫਟਵੇਅਰ ਦੀ ਕੋਈ ਹਾਰਡਵੇਅਰ ਦੀ ਉਹ ਸਾਰੀਆਂ ਦੂਰ ਕਰਕੇ ਮਾਨਯੋਗ ਪੰਜਾਬ ਨਾ ਰੈਨਾ ਹਾਈ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਕਿ 100% ਕੇਸਸ ਦੇ ਵਿੱਚ ਆਪਾਂ ਇਹ ਕਰਾ ਸਕਦੇ ਹਾਂ ਕੋਈ ਲੀਗਲ ਹਿੱਚ ਨਹੀਂ ਹੈ ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਫਾਸਟ ਟਰੈਕ ਤੇ ਲੈ ਕੇ ਜਾਈਏ ਔਰ ਵੱਧ ਤੋਂ ਵੱਧ ਕੇਸਸ ਦੇ ਵਿੱਚ ਭਾਵੇਂ ਗਵਾਹੀ ਹੈ ਭਾਵੇਂ ਉਹਨਾਂ ਦਾ जुडिशियल रिमांड एक्सटेंड ਕਰਨ ਉਹ ਸਾਰਾ ਕੰਮ ਵੀਸੀ ਦੇ थ्रू ਕਰਾਇਆ ਜਾ ਸਕਦਾ ਸਰ ਐਦਾ ਹੁੰਦਾ ਤੇ ਕਿੰਨਾ ਫਾਇਦਾ ਮਿਲੇਗਾ ਸਟੇਟ ਮੋਰ ਖਾਸ ਕਰਕੇ ਪੁਲਿਸ ਡਿਪਾਰਟਮੈਂਟ ਕੋ ਕਿ ਬਹੁਤ ਵੱਡੀ ਨਫਰੀ ਜਰੀ ਹੈ ਇਹਨਾਂ ਦੇ ਨਾਲ ਲੱਗਦੀ ਹੈ ਬਹੁਤ ساری ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਣਾ ਵਾਪਸ ਲੈਣਾ ਇੱਕ ਤਾਂ ਮੈਨ ਪਾਵਰ ਦੀ ਸੇਵਿੰਗ ਹੋਏਗੀ ਦੂਸਰਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹਦਾ ਹੈ ਕਿ ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਫਾਸਟ ਹੋਏਗਾ ਜਿਹੜੇ ਜਿਹੜੀ ਜਿਹੜੀ ਪੇਸ਼ੀਆਂ ਜੇ ਵੀਸੀ ਤੋਂ ਸ਼ੁਰੂ ਹੋ ਜਾਣ ਤੇ ਉਹ ਛੇਤੀ ਸਾਡੇ ਫੈਸਲੇ ਆਣੇ ਸ਼ੁਰੂ ਹੋ ਜਾਣਗੇ ਔਰ ਇਹ ਬਹੁਤ ਵੱਡਾ ਇੱਕ ਹੁਣ ਕਿੰਨੇ ਪਰਸੈਂਟ ਤੱਕਨ ਵੀਸੀ ਜਿਹੜੀ ਹੁੰਦੀ ਹੈ ਜਿਹੜੀ ਅਭੀ ਵੀਸੀ ਹੋ ਰਹੀ ਹੈ ਤੇ ਪੇਸ਼ੀ ਹੋ ਰਹੀ ਹੈ ਕੁਛ ਚਲੋ ਦੈਟ ਇਜ਼ ਮੈਂ ਇਟ ਇਜ਼ ਅ ਪਾਰਟ ਆਫ ਦ ਰਿਪੋਰਟ ਐਂਡ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਲਿਜਾਈਏ ਔਰ 100% ਪਹੁੰਚਾਣ ਦੀ ਕੋਸ਼ਿਸ਼ ਹੈ। ਸਿਸਟਮ ਸਟਰੋਂਗ ਹੋਏਗਾ ਜੀ ਜਾ ਰਹੀ ਤੇ ਨਵਾਂ ਬਣ ਰਿਹਾ ਸਰ ਲਾਅਨ ਆਰਡਰ ਐਜ਼ ਇਟ ਇਲੀਜੀਟਲੀ ਪਰ ਕੁਝ ਕਾਫੀ ਪਿਛਲੇ ਸਮੇਂ ਨਾਲ ਜਿਹੜਾ ਕ੍ਰਾਈਮ ਹਦਾ ਹੀ ਸ਼ਹਿਰ ਚ ਉਹ ਪਤਾ ਲੱਗ ਜਾਂਦਾ ਹੈ ਕ੍ਰਾਈਮ ਦੇ ਤੇ ਸ਼ਰਦਾਲੋਆਂ ਨਾਲ ਇਹਨਾਂ ਨੂੰ ਲੁੱਟ ਹੋ ਰਹੀ ਹੈ ਈ ਵਾਰ ਕੋਈ ਰਿਕਸ਼ਾ ਵਾਲੇ ਇਸ ਤਰ੍ਹਾਂ ਕਰਦੇ ਨੇ ਕਿਉਂਕਿ ਇਹ ਰਿਕਸ਼ਾ ਕੋਲ ਕੋਈ ਆਥੈਂਟਿਕ ਨਹੀਂ ਹੈ ਕਿ ਕੋਈ ਨੰਬਰ ਹੋਵੇ ਜਾਂ ਉਹਨਾਂ ਨੂੰ ਟ੍ਰੇਸ ਕਰੀਏ ਜਾਂ ਕਿਵੇਂ ਹਨਾ ਨੂੰ ਉਹ ਕਾਰਪੋਰੇਸ਼ਨ ਨਾਲ ਸਰ ਵਾਇਰ ਮੀਟਿੰਗਸ ਉਹ ਇਹ ਰਿਕਸ਼ਾਸ ਦੀ ਸਾਰੀ ਉਹ ਕਰ ਰਹੇ ਦੀ ਸੀ ਤੇ ਦੇਖੋ ਸੀਪੀ ਸਾਹਿਬ ਵੀ ਬੈਠੇ ਨੇ ਇੱਥੇ ਡੀਆਈਜੀ ਬਾਰਡਰ ਰੇਂਜ ਵੀ ਬੈਠੇ ਨੇ we are seized of the matter only thing i can tell you that law and order of punjab is totally under control and uh, sade is uh, sal de vich vich 39 uh, de kareeb encounters hoye jeda vich uh, e jehde mulzam hai inanne dosaas kita uh, e zakhmi hoye aur 9 uh, no bande 9 uh, no kesa de vich uh, we have been able to neutralize these uh, bad elements jithe inanne police de utte attack kita So law and order is totally under control all major cases have been traced uh, on drug front also we have had a record recovery this year over 1200 kilograms of heroin has been recovered and uh, we are fully geared up uh, to face all these challenges Sir, thank you know? ਇਹ ਪੂਰਾ ਦੇਖੋ ਇਹ ਇਹਦਾ ਬਜਟ ਨਹੀਂ ਹੈ ਇਹ ਹਰ ਡਿਸਟ੍ਰਿਕਟ ਕੋਰਟਸ ਦੇ ਵਿੱਚ ਟਰਮੀਨਲਸ ਲੱਗੇ ਹੋਏ ਆ ਔਰ ਇਸੇ ਤਰ੍ਹਾਂ ਸਾਡੀ ਜੇਲਾਂਾਂ ਦੇ ਵਿੱਚ ਵੀ ਟਰਮੀਨਲਸ ਲੱਗੇ ਹੋਏ ਆ ਜਿਹੜਾ ਹਾਰਡਵੇਅਰ ਹੈ ਉਹ ਸਾਰਾ ਪਹੁੰਚ ਚੁੱਕਿਆ ਹੈ ਹੁਣ ਥੋੜਾ ਜਿਹਾ ਸੌਫਟਵੇਅਰ ਦਾ ਇਸ਼ੂ ਹੈ ਜੋ ਜਿਹੜਾ ਅਸੀਂ ਰਿਜ਼ੋਲਵ ਕਰਕੇ ਇਸ ਨੂੰ ਛੇਤੀ ਇਹਦੀ ਇਫੈਕਟਿਵਨੈਸ ਉਹ ਦਾਤਾ ਥੈਂਕ ਯੂ ਕਿਤਾ ਜੀ